ਅੰਮ੍ਰਿਤਸਰ 2024 ਦੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਅੱਜ ਪੰਜਾਬ ਪੁਲਿਸ ਵੱਲੋਂ ਜਗ੍ਹਾ-ਜਗ੍ਹਾ ਤੇ ਨਾਕਾਬੰਦੀ ਕਰ ਹਰ ਆਉਣ ਜਾਣ ਵਾਲੇ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਉੱਥੇ ਹੀ ਇਸ ਮੌਕੇ ਪੰਜਾਬ ਪੁਲਿਸ ਦੇ ਨਾਲ ਪੈਰਾ ਮਿਲਟਰੀ ਫੋਰਸ ਵੀ ਤਾਇਨਾਤ ਕੀਤੀ ਗਈ ਹੈ। ਇਸ ਮੌਕੇ মিডিਆ ਦੇ ਨਾਲ ਗੱਲਬਾਤ ਕਰਦੇ ਹੋਏ ਐਸਪੀ ਵਰਿੰਦਰ ਸਿੰਘ ਖੋਸਾ ਨੇ ਕਿਹਾ ਕਿ ਸਾਡੇ ਕੋਲ ਪੈਰਾ ਮਿਲਟਰੀ ਫੋਰਸ ਦੀ ਇੱਕ ਕੰਪਨੀ ਪਹੁੰਚ ਚੁੱਕੀ ਹੈ ਜੋ ਕਿ ਅਸੀਂ 4 ਸਥਾਂ ਦੇ ਵਿੱਚ ਟੀਮਾਂ ਬਣਾ ਕੇ ਤੈਨਾਤ ਕੀਤੀ ਹੈ ਤੇ ਇਹਨਾਂ ਦੇ ਨਾਲ ਅੱਜ ਅਸੀਂ ਫਲੈਗ ਮਾਰਚ ਵੀ ਕੱਢ ਰਹੇ ਹਾਂ ਤੇ ਜਗ੍ਹਾ-ਜਗ੍ਹਾ ਤੇ ਨਾਕਾਬੰਦੀ ਲਗਾ ਕੇ ਵਿਕਲਾਂ ਦੀ ਚੈਕਿੰਗ ਵੀ ਜਿਹੜੀ ਲਗਾਤਾਰ ਕੀਤੀ ਜਾ ਰਹੀ ਹੈ ਅੱਗੇ ਉਹਨਾਂ ਨੇ ਲਾਅ ਐਂਡ ਆਰਡਰਜ਼ ਨੂੰ ਬਨਾਏ ਰੱਖਣ ਦੇ ਲਈ ਲੋਕਾਂ ਨੂੰ ਕਾਫੀ ਜ਼ਿਆਦਾ ਸੁਚੇਤ ਵੀ ਕੀਤਾ ਤੇ ਪੰਜਾਬ ਪੁਲਿਸ ਦੀ ਫੌਜ ਨੂੰ ਵਧਾਵਾ ਵੀ ਦਿੱਤਾ ਇਸ ਤੋਂ ਇਲਾਵਾ ਉਹਨਾਂ ਕੀ ਕੀਤਾ ਤੁਸੀਂ ਆਪ ਹੀ ਸੁਣੋ 24 ਆਰੀਆਂ ਨੇ ਉਸ ਦੇ ਮੱਦੇਨਜ਼ਰ ਸਾਡੀ ਪੰਜਾਬ ਪੁਲਿਸ ਤੇ ਇਸ ਤੋਂ ਇਲਾਵਾ ਸਾਡੇ ਨਾਲ ਸੀਆਰਪੀਐਫ ਦੀ ਜੋ ਫੋਰਸ ਤਾਇਨਾਤ ਕੀਤੀ ਗਈ ਹੈ ਉਸ ਦੇ ਮੁਤਾਬਕ ਸਾਡੇ ਸਾਰੇ ਚਾਰੇ ਥਾਣਿਆਂ ਦੇ ਵਿੱਚ ਹਾਫ ਹਾਫ ਸੀਆਰਪੀਐਫ ਦਾ ਸੈਕਸ਼ਨ ਨਾਲ ਚਾਰ ਮੁਲਾਜ਼ਮ ਪੰਜਾਬ ਪੁਲਿਸ ਦੇ ਸੋ ਸਾਡੀ ਅਲੱਗ-ਅਲੱਗ ਜਗ੍ਹਾ ਤੇ ਨਾਕਾਬੰਦੀ ਕੀਤੀ ਗਈ ਹੈ ਤੇ ਕਾਨੂੰਨ ਤੇ ਲਾ ਰ ਆਰਡਰ ਨੂੰ ਬਣਾਈ ਰੱਖਣ ਲਈ ਸਾਡੇ ਵੱਲੋਂ ਰੋਜ਼ਾਨਾ ਹੀ ਅਲੱਗ-ਅਲੱਗ ਜਗ੍ਹਾ ਤੇ ਫਲੈਗ ਮਾਰਚ ਕੀਤੇ ਜਾ ਰਹੇ ਨੇ ਬਾਕੀ ਫੋਰਸ ਦੀ ਪ੍ਰੈਜੈਂਸ ਵਧਾਈ ਗਈ ਆ ਜੋ ਸਾਡੇ ਵੱਲੋਂ ਸ਼ਾਮ ਨੂੰ ਤੇ ਦਿਨ ਦੇ ਵਿੱਚ ਨਾਕਾਬੰਦੀ ਕੀਤੀ ਜਾਂਦੀ ਆ ਉਸ ਦੇ ਦੌਰਾਨ ਵੱਧ ਤੋਂ ਵੱਧ ਵਾਹਨ ਦੀ ਚੈਕਿੰਗ ਕੀਤੀ ਜਾ ਰਹੀ ਆ ਤਾਂ ਕਿ ਜੋ ਗਲਤ ਅੰਸਰ ਨੇ ਉਹਨਾਂ ਨੂੰ ਕਾਬੂ ਕੀਤਾ ਜਾ ਸਕੇ ਤੇ ਇੱਕ ਸੁਖਨਮਾ ਮਾਹੌਲ ਇਲੈਕਸ਼ਨ ਲਈ ਸਿਰਜਿਆ ਜਾ ਸਕੇ ਤਾਂ ਕਿ ਹਰ ਬੰਦਾ ਵਿਦਆਊਟ ਐਨੀ ਫੀਅਰ ਕਿਸੇ ਵੀ ਡਰ ਤੋਂ ਬਿਨਾ ਜੋ ਉਹਨਾਂ ਦਾ ਇੱਕ ਮਨੁੱਖੀ ਅਧਿਕਾਰ ਆ ਉਸ ਨੂੰ ਹਰ ਬੰਦਾ ਆਪਣੀ ਵੋਟ ਦੇ ਸਕੇ ਸਰ ਕਿੰਨੀਆਂ ਟੀਮਾਂ ਲੱਗੀਆਂ ਨੇ ਜਿਹੜੀ ਸੀਆਰਪੀ ਦੇ ਕਿੰਨੀਆਂ ਬਾਹਰੋਂ ਟੀਮਾਂ ਆਈਆਂ ਆ ਸਾਡੇ ਕੋਲ ਹਜੇ ਤੱਕ ਕਮਿਸ਼ਨਰ ਦੇ ਵਿੱਚ ਇੱਕ ਕੰਪਨੀ ਆਈ ਆ ਜਿਸ ਦੇ ਤਹਿਤ ਹਾਫ ਆਫ ਸੈਕਸ਼ਨ ਹਰ ਥਾਣੇ ਨੂੰ ਸਾਡੇ ਇੱਥੇ ਚਾਰੇ ਥਾਣੇ ਨੂੰ ਦਿੱਤਾ ਹੋਇਆ ਵਾ ਜਿੱਥੇ ਸਾਡੇ ਵੱਲੋਂ ਅਲੱਗ-ਅਲੱਗ ਜਗ੍ਹਾ ਤੇ ਨਾਕਾਬੰਦੀ ਤੇ ਫਲੈਗ ਮਾਰਚ ਕੀਤਾ ਜਾ ਰਿਹਾ ਵਾ ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਫੋਰਸ ਆਨ ਦੀ ਸੰਭਾਵਨਾ ਵਾ ਤੇ ਡਿਊਰਿੰਗ ਇਲੈਕਸ਼ਨਸ ਹੋਰ ਵੀ ਜ਼ਿਆਦਾ ਫੋਰਸ ਤਾਇਨਾਤ ਕੀ ਜਾਊਗੀ ਸ਼ਹਿਰ ਵਾਸੀਆਂ ਨੂੰ ਡੀਲ ਕਰਨਾ ਚਾਹੀ ਮੈਂ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਕਰਨਾ ਚਾਹਾਂਗਾ ਕਿ ਜੋ ਤੁਹਾਡੇ ਵਾਸਤੇ ਪੰਜਾਬ ਪੁਲਿਸ ਤੇ CRP ਫੋਰਸਿਸ ਤਨਾਤ ਨੇ ਇਸ ਕਰਕੇ ਤੁਹਾਨੂੰ ਕਿਸੇ ਵੀ ਤਰੀਕੇ ਨਾਲ ਕੋਈ ਡਰ ਜਾਂ ਫੀਅਰ ਦੀ ਲੋੜ ਨਹੀਂ ਹੈ ਬਾਕੀ ਜੋ ਮਾੜੇ ਅਨਸਰ ਉਹਨਾਂ ਲਈ ਚੇਤਾਵਨੀ ਹੈ ਕਿ ਪੁਲਿਸ ਤੇ ਪੈਰਾ ਮਿਲਟਰੀ ਫੋਰਸਿਸ ਪੱਪਾ ਭਾਰ ਨਹੀਂ ਅਗਰ ਕੋਈ ਵੀ ਕਿਸੇ ਤਰੀਕੇ ਦੀ ਕੋਈ ਕ੍ਰਾਈਮਨਲ ਵਾਰਦਾਤ ਜਾਂ ਕੋਈ ਲਾਅ ਐਂਡ ਆਰਡਰ ਨੂੰ ਵਿਗਾੜਨ ਦੀ ਕੋਸ਼ਿਸ਼ ਕਰੂਗਾ ਤਾਂ ਉਹਨਾਂ ਨੂੰ ਕੜੇ ਹੱਥਾਂ ਨਾਲ ਨੇਠਿਆ ਜਾਊਗਾ ਜੀ ਸੀਸੀਟੀਵੀ ਦੇ ਨਾਲ ਵੀ ਰੱਗੀਆਰੀ ਲੱਗੇ ਜਿਹੜੀ ਅੰਮ੍ਰਿਤਸਰ ਬਿਲਕੁਲ ਜੀ ਅੰਮ੍ਰਿਤਸਰ ਦੇ ਵਿੱਚ ਥਰੂ ਆਈ ਟ੍ਰਿਪਲ ਸੀ ਪ੍ਰੋਜੈਕਟ ਜੋ ਕਿ ਕਾਰਪੋਰੇਸ਼ਨ ਦਾ ਪ੍ਰੋਜੈਕਟ ਹੈ ਉਸ ਦੇ ਤਹਿਤ ਵੀ ਪੂਰੇ ਸ਼ਹਿਰ ਦੇ ਵਿੱਚ ਅਲੱਗ-ਅਲੱਗ ਜਗ੍ਹਾ ਕਾਮਰੇ ਸੀਸੀਟੀਵੀ ਕੈਮਰਾਸ ਲੱਗੇ ਹੋਏ ਨੇ ਇਸ ਤੋਂ ਲਾਭ ਸਾਡੇ ਵੱਲੋਂ ਵੀ ਜੋ ਵੀ ਕੋਈ ਕੋਈ ਵੀ ਪ੍ਰੋਗਰਾਮ ਹੁੰਦਾ ਵਾ ਤਾਂ ਹਰ ਚੀਜ਼ ਦੀ ਸੀਸੀਟੀਵੀ ਰਿਕਾਰਡਿੰਗ ਕੀਤੀ ਜਾ ਰਹੀ ਆ ਕੈਮਰਾ ਰਿਕਾਰਡਿੰਗ ਕੀਤੀ ਜਾਂਦੀ ਆ ਸੋ ਇਸ ਕਰਕੇ ਪੁਲਿਸ ਪੂਰੀ ਤਰ੍ਹਾਂ ਨਾਲ ਵਿਜੀਲੈਂਟ ਪੋਰਸਿਸ ਪੂਰੀ ਤਰੀਕੇ ਨਾਲ ਤਾਨਾਤ ਨੇ ਇਸ ਕਰਕੇ ਅਗਰ ਕੋਈ ਵੀ ਬੰਦਾ ਲੋਰਡ ਨੂੰ ਜਾਂ ਕਾਨੂੰਨ ਨੂੰ ਆਪਣੀ ਹੱਥੀ ਲੈਂਦਾ ਵਾ ਤਾਂ ਉਸ ਨੂੰ ਕੜੇ ਹੱਥਾਂ ਨਾਲ ਨਹੀਂ ਠੇਕਿਆ ਜਾਊਗਾ ਜੀ ਥੈਂਕ ਯੂ ਅੰਮ੍ਰਿਤਸਰ ਤੋਂ ਸੁਨੀਲ ਖੋਸਲਾ ਦੀ ਰਿਪੋਰਟ